ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਦੇ 350 ਸਾਲਾ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਪੰਜਾਬ ਸਰਕਾਰ ਵੱਲੋਂ ਸ਼ਰਧਾ ਤੇ ਸਤਿਕਾਰ ਭਰੇ ਉਪਰਾਲੇ। ਪੰਜਾਬ ਦੇ 23 ਜ਼ਿਲ੍ਹਿਆਂ ਵਿੱਚ ਗੁਰੂ ਸਾਹਿਬ ਦੇ ਜੀਵਨ ਅਤੇ ਬਲੀਦਾਨ ਨੂੰ ਦਰਸਾਉਂਦੇ ਲਾਈਟ ਐਂਡ ਸਾਊਂਡ ਸ਼ੋਅ, ਚਾਰ ਮਹਾਨ ਨਗਰ ਕੀਰਤਨ ਸ਼੍ਰੀਨਗਰ, ਗੁਰਦਾਸਪੁਰ, ਫਰੀਦਕੋਟ ਅਤੇ ਤਖਤ ਸ਼੍ਰੀ ਦਮਦਮਾ ਸਾਹਿਬ ਤਲਵੰਡੀ ਸਾਬੋ ਤੋਂ ਅਨੰਦਪੁਰ ਸਾਹਿਬ ਤੱਕ। 23, 24 ਅਤੇ 25 ਨਵੰਬਰ ਤੋਂ ਅਨੰਦਪੁਰ ਸਾਹਿਬ ਵਿਖੇ ਹੋਣ ਵਾਲੇ ਵਿਸ਼ਾਲ ਸਮਾਗਮਾਂ ਵਿੱਚ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਜੀ ਮਾਨ ਵੱਲੋਂ ਸਭ ਨੂੰ ਨਤਮਸਤਕ ਹੋਣ ਦੀ ਹਾਰਦਿਕ ਬੇਨਤੀ। ਆਓ ਆਪਣੀ ਅਟੁੱਟ ਸ਼ਰਧਾ ਤੇ ਸਤਿਕਾਰ ਨਾਲ ਇਹਨਾਂ ਸਮਾਗਮਾਂ ਦਾ ਹਿੱਸਾ ਬਣੀਏ।
ਸਿੱਧੂ ਮੂਸੇਵਾਲਾ ਕਤਲਕਾਂਡ, ਬਾਬਾ ਸਿੱਦੀਕੀ ਕਤਲਕਾਂਡ ਅਤੇ ਹੋਰ ਬਥੇਰੇ ਕਤਲਕਾਂਡ ਜਾਂ ਕਹਿ ਲਓ ਡਕੈਤੀਆਂ ਜਾਂ ਫਿਰੌਤੀਆਂ ਦੀਆਂ FIR ਜਿਸ ਬੰਦੇ ਦੇ ਉੱਤੇ ਦਰਜ ਸੀਗੀਆਂ, ਉਸ ਨੂੰ ਅੱਜ ਅਮਰੀਕਾ ਤੋਂ ਭਾਰਤ ਲੈ ਆਂਦਾ ਗਿਆ, ਜਿਸ ਦਾ ਨਾਮ ਹੈ ਅਨਮੋਲ ਬਿਸ਼ਨੋਈ, ਜੋ ਕਿ ਭਰਾ ਹੈ ਲਾਰੈਂਸ ਬਿਸ਼ਨੋਈ ਦਾ, ਜਿਸ ਦਾ ਨਾਮ ਸਿੱਧੂ ਮੂਸੇਵਾਲਾ ਕਤਲਕਾਂਡ ਤੋਂ ਬਾਅਦ ਬਹੁਤ ਹੀ ਚਰਚਾ ਦੇ ਵਿੱਚ ਆਇਆ। ਅਨਮੋਲ ਬਿਸ਼ਨੋਈ ਜਦੋਂ ਸਿੱਧੂ ਮੂਸੇਵਾਲੇ ਦਾ ਕਤਲਕਾਂਡ ਹੋਇਆ, ਉਸ ਤੋਂ ਕੁਝ ਦਿਨਾਂ ਬਾਅਦ ਹੀ ਭਾਰਤ ਛੱਡ ਕੇ ਫਰਜ਼ੀ ਪਾਸਪੋਰਟ ਦੇ ਉੱਤੇ ਬਾਹਰ ਨਿਕਲ ਗਿਆ। ਯਾਨੀ ਕਿ ਪਹਿਲਾਂ ਦੁਬਈ ਗਿਆ, ਦੁਬਈ ਤੋਂ ਹੋਰ ਕੰਟਰੀਆਂ ਰਾਹੀਂ ਹੁੰਦੇ ਹੋਏ ਅਮਰੀਕਾ ਪਹੁੰਚ ਗਿਆ, ਜਿਸ ਦੀ ਕੁਝ ਵੀਡੀਓਜ਼ ਵੀ ਉਸ ਵੇਲੇ ਸਾਹਮਣੇ ਆਈਆਂ ਸੀਗੀਆਂ, ਜਿਸ ਦੇ ਨਾਲ ਕਈ ਪੰਜਾਬੀ ਸਿੰਗਰ ਵੀ ਦਿਖਾਈ ਦਿੱਤੇ ਸੀਗੇ। ਤੇ ਅੱਜ ਉਸੇ ਅਨਮੋਲ ਬਿਸ਼ਨੋਈ ਨੂੰ ਭਾਰਤ ਸਰਕਾਰ ਨੇ ਅਮਰੀਕਾ ਤੋਂ ਗ੍ਰਿਫਤਾਰ ਕਰਕੇ NIA agency ਨੇ ਭਾਰਤ ਲੈ ਆਂਦਾ, ਜਿਸ ਦੀ ਇਹ ਤਸਵੀਰ ਤੁਸੀਂ ਵੇਖ ਰਹੇ ਹੋ। ਇਹ ਉਸ ਦੀ ਪਹਿਲੀ ਤਸਵੀਰ ਸਾਹਮਣੇ ਆਈ ਹੈ, ਜਿਸ ਦੀ ਜਦੋਂ NIA ਦੀ ਗ੍ਰਿਫਤ ਦੇ ਵਿੱਚ ਉਹਨੂੰ ਏਅਰਪੋਰਟ ਦੇ ਉੱਤੇ ਲਿਆਂਦਾ ਗਿਆ ਤੇ ਉਸ ਨੂੰ ਅਮਰੀਕਾ ਤੋਂ ਡਿਪੋਰਟ ਕਰਵਾ ਕੇ ਇੰਡੀਆ ਲੈਂਡ ਕਰਦੇ ਹੀ, ਭਾਰਤ ਲੈਂਡ ਕਰਦੇ ਹੀ ਦਿੱਲੀ ਦੇ ਏਅਰਪੋਰਟ ਦੇ ਉੱਤੇ ਗ੍ਰਿਫਤਾਰ ਕਰ ਲਿਆ ਗਿਆ ਤੇ ਗ੍ਰਿਫਤਾਰੀ ਤੋਂ ਬਾਅਦ ਸਿੱਧਾ ਹੀ ਅਨਮੋਲ ਬਿਸ਼ਨੋਈ ਨੂੰ ਪਟਿਆਲਾ ਹਾਊਸ ਕੋਰਟ ਦੇ ਵਿੱਚ ਪੇਸ਼ ਕੀਤਾ ਗਿਆ, ਜਿਸ ਤੇ ਉਸ ਦੀ ਪੇਸ਼ੀ ਹੋਈ ਤੇ ਅਗਲੀ ਕਾਰਵਾਈ ਹੁਣ ਸ਼ੁਰੂ ਹੋ ਚੁੱਕੀ ਹੈ। ਆਓ ਤੁਹਾਨੂੰ ਦੱਸਦੇ ਹਾਂ ਕਿ ਅਨਮੋਲ ਬਿਸ਼ਨੋਈ ਹੈ ਕੌਣ ਤੇ ਉਸ ਦੇ ਉੱਤੇ ਕਿੰਨੇ ਮਾਮਲੇ ਦਰਜ ਨੇ ਤੇ ਕਿਹੜੇ-ਕਿਹੜੇ ਮਾਮਲੇ ਦਰਜ ਨੇ ਤੇ ਕਿਹੜੀ-ਕਿਹੜੀ ਧਾਰਾਵਾਂ ਹੁਣ ਤੱਕ ਲੱਗ ਚੁੱਕੀਆਂ ਨੇ ਤੇ ਕਿਹੜੇ ਵੱਡੇ ਕਤਲਕਾਂਡਾਂ ਦੇ ਵਿੱਚ ਉਸ ਦਾ ਨਾਮ ਹੈ। ਅਨਮੋਲ ਬਿਸ਼ਨੋਈ ਲਾਰੈਂਸ ਦਾ ਭਰਾ ਹੈ ਤੇ ਲਾਰੈਂਸ ਨੇ ਜਦ ਆਪਣੀ ਇੱਕ ਇੰਟਰਵਿਊ ਦਿੱਤੀ ਇੱਕ ਨਿੱਜੀ ਚੈਨਲ ਨੂੰ, ਉਸ ਵੇਲੇ ਵੀ ਉਸਨੇ ਇਸ ਦਾ ਜ਼ਿਕਰ ਕੀਤਾ ਕਿ ਅਨਮੋਲ ਬਿਸ਼ਨੋਈ ਨੂੰ ਮੇਰੇ ਕਾਰਨ ਪੁਲਿਸ ਵਾਲਿਆਂ ਨੇ ਫਸਾ ਦਿੱਤਾ ਸੀ, ਪਰ ਉਸ ਦਾ ਕੋਈ ਵੀ ਰੋਲ ਨਹੀਂ ਸੀ, ਜਿਸ ਕਾਰਨ ਹੁਣ ਉਹ ਵੀ ਇਸ ਅੰਡਰਵਰਲਡ ਦੀ ਦੁਨੀਆ ਦਾ ਹਿੱਸਾ ਬਣ ਚੁੱਕਾ ਹੈ, ਸਿਰਫ ਪੁਲਿਸ ਦੇ ਕਾਰਨ, ਕਿਉਂਕਿ ਉਸ ਦੇ ਉੱਤੇ ਨਜਾਇਜ਼ ਪਰਚੇ ਕਰ ਦਿੱਤੇ ਗਏ। ਇਹ ਦਾਅਵਾ ਲਾਰੈਂਸ ਬਿਸ਼ਨੋਈ ਨੇ ਆਪਣੀ ਇੰਟਰਵਿਊ 'ਚ ਕੀਤਾ ਸੀ। ਤੇ ਹੁਣ ਤੱਕ ਜੇ ਗੱਲ ਕਰ ਲਈਏ, ਹੁਣ ਤੱਕ ਅਨਮੋਲ ਬਿਸ਼ਨੋਈ 2022 ਤੋਂ ਫਰਾਰ ਹੋ ਗਿਆ ਸੀਗਾ, ਜਿਹੜਾ ਕਿ US ਦੇ ਵਿੱਚ ਬੈਠ ਕੇ ਕਈ ਉਸਨੇ ਆਪਣੇ ਗੈਂਗ ਆਪਰੇਟ ਕਰਦੇ ਹੋਏ ਕਈ ਵਾਰਦਾਤਾਂ ਇੰਡੀਆ ਦੇ ਵਿੱਚ ਕਰਵਾਈਆਂ ਤੇ ਲਾਰੈਂਸ ਬਿਸ਼ਨੋਈ ਗੈਂਗ ਦੇ ਨਾਲ ਜੁੜਿਆ ਹੋਇਆ ਉਹ 19ਵਾਂ ਆਰੋਪੀ ਹੈ ਜਿਸ ਨੂੰ ਭਾਰਤ ਸਰਕਾਰ ਨੇ ਫੜਿਆ ਹੈ, ਜਿਸ ਦਾ ਵੱਡੇ ਵੱਡੇ ਕਤਲ ਕਾਂਡਾਂ ਦੇ ਵਿੱਚ ਅਹਿਮ ਰੋਲ ਸੀਗਾ। ਉਸ ਤੋਂ ਬਾਅਦ NIA ਨੇ ਜਿਹੜੀ 2023 ਦੇ ਵਿੱਚ ਚਾਰਜ ਸ਼ੀਟ ਫਾਈਲ ਕੀਤੀ ਸੀ ਅਦਾਲਤ ਦੇ ਵਿੱਚ, ਉਸ ਦੇ ਵਿੱਚ ਇਸ ਨੂੰ ਮੁੱਖ ਆਰੋਪੀ ਕਈਆਂ ਵੱਡੀਆਂ ਕਤਲੋਕਾਂਡ ਦੇ ਵਿੱਚ ਬਣਾਇਆ ਗਿਆ ਸੀ। ਤੇ ਅੱਤਵਾਦੀ ਸਿੰਡੀਕੇਟ, ਯਾਨੀ ਕਿ ਜਿਹੜਾ ਪਿਛਲੇ ਦਿਨੀ ਇੱਕ ਖੁਲਾਸਾ NIA ਵੱਲੋਂ ਕੀਤਾ ਗਿਆ ਕਿ ਗੈਂਗਸਟਰ ਹੁਣ ਅੱਤਵਾਦੀਆਂ ਦੇ ਨਾਲ ਮਿਲ ਕੇ ਆਪਣਾ ਸਿੰਡੀਕੇਟ ਬਣਾ ਕੇ ਇਸ ਸਾਰੇ ਗੈਂਗ ਨੂੰ ਆਪਰੇਟ ਕਰ ਰਹੇ ਨੇ, ਉਹਦੇ ਵਿੱਚ ਗੋਲਡੀ ਬਰਾੜ, Lawrence Bishnoi ਤੇ ਨਾਲ Anmol Bishnoi ਦਾ ਨਾਮ ਸਾਹਮਣੇ ਆਇਆ ਸੀ। ਤੇ ਜਿਹਦੇ ਵਿੱਚ Lawrence Bishnoi ਪਹਿਲਾਂ ਤੋਂ ਹੀ ਜੇਲ੍ਹ ਦੇ ਵਿੱਚ ਬੰਦ ਹੈ ਤੇ ਹੁਣ Anmol ਬਿਸ਼ਨੋਈ ਨੂੰ ਗ੍ਰਿਫਤਾਰ ਕੀਤਾ ਗਿਆ ਹੈ, ਰਹਿ ਗਿਆ ਸਿਰਫ ਗੋਲਡੀ ਬਰਾੜ। ਤੇ ਉਸ ਤੋਂ ਬਾਅਦ ਇਹ ਅਮਰੀਕਾ ਦੇ ਵਿੱਚ ਬੈਠ ਕੇ ਆਪਣਾ ਨੈਟਵਰਕ ਚਲਾ ਰਿਹਾ ਸੀ ਤੇ ਭਾਰਤ ਦੇ ਵਿੱਚ ਟੈਰਰ ਸਿੰਡੀਕੇਟ ਚਲਾਉਂਦਾ ਸੀ ਤੇ ਸ਼ੂਟਰਾਂ ਨੂੰ ਆਰਡਰ ਦਿੰਦਾ ਸੀ ਕਿ ਤੁਸੀਂ ਇਹਦਾ ਕਤਲ ਕਰੋ ਜਾਂ ਉਹਦਾ ਕਤਲ ਕਰੋ। ਤੇ Lawrence Bishnoi ਦੇ ਨਾਲ ਨਾਲ Anmol Bishnoi ਦੀਆਂ ਕਈ ਜ਼ਿੰਮੇਵਾਰੀ ਲੈਣ ਵਾਲੀਆਂ ਪੋਸਟਾਂ ਵੀ ਸਾਹਮਣੇ ਆਈਆਂ, ਜਿਹਦੇ ਵਿੱਚ ਉਹਨਾਂ ਨੇ ਹਰਿਆਣਾ ਦੇ ਵਿੱਚ Anmol ਬਿਸ਼ਨੋਈ ਦੇ ਗੈਂਗ ਨੇ ਹਰਿਆਣਾ ਦੇ ਵਿੱਚ ਕਤਲ ਕਰਵਾਏ, ਰਾਜਸਥਾਨ 'ਚ ਕਤਲ ਕਰਵਾਏ, ਉਸ ਤੋਂ ਬਾਅਦ ਮਹਾਰਾਸ਼ਟਰ 'ਚ ਬਾਬਾ ਸਿੱਦੀਕੀ ਦਾ ਕਤਲ ਹੋਇਆ, ਉਹਦੇ ਵਿੱਚ ਉਸਦਾ ਹੱਥ, ਸਿੱਧੂ ਮੂਸੇਵਾਲਾ ਤੇ ਹੋਰ ਜਿਹੜੇ ਇਹਨਾਂ ਦੇ ਐਂਟੀ ਗੈਂਗ ਸੀਗੇ, ਜਿਵੇਂ ਲਾਰੈਂਸ ਦੇ ਐਂਟੀ ਗੈਂਗ ਜਿਹੜੇ ਦਿੱਲੀ ਤਿਹਾੜ ਜੇਲ੍ਹ ਦੇ ਵਿੱਚ ਬੰਦ ਨੇ, ਉਹਨਾਂ ਦੇ ਬੰਦਿਆਂ ਨੂੰ ਵੀ ਮਰਵਾਉਣ ਦੇ ਵਿੱਚ ਹੱਥ Anmol ਬਿਸ਼ਨੋਈ ਦਾ ਸੀ। ਉਸ ਤੋਂ ਬਾਅਦ ਸ਼ੈਲਟਰ, ਲੌਜਿਸਟਿਕ ਸਪੋਰਟ, ਗੈਂਗ ਨੂੰ ਗਰਾਊਂਡ ਦੇ ਵਿੱਚ ਕੰਮ ਕਰਨ ਦੇ ਲਈ ਉਹਨਾਂ ਨੂੰ ਰਹਿਣ ਦੇ ਠਿਕਾਣੇ, ਹਥਿਆਰ, ਲੌਜਿਸਟਿਕ, ਇਹ ਵੀ ਸਾਰਾ ਜਿਹੜਾ ਪਲਾਨ ਸੀ, ਜਾਂ ਤੁਸੀਂ ਕਹ ਲਓ ਕਿ ਜਿਹੜਾ ਪਲਾਨ ਬਣਦਾ ਹੈ ਤੇ ਉਸ ਨੂੰ ਐਗਜ਼ੀਕਿਊਸ਼ਨ ਕਰਵਾਉਂਦਾ ਸੀ Anmol ਬਿਸ਼ਨੋਈ, ਕਿ ਉਹਨਾਂ ਨੂੰ ਰੱਖਣਾ ਕਿੱਥੇ ਹੈ, ਉਹਨਾਂ ਨੂੰ ਹਥਿਆਰ ਕਿੱਥੋਂ ਭੇਜਣੇ ਨੇ, ਉਹਨਾਂ ਨੂੰ ਪੈਸੇ ਕਿੱਥੋਂ ਭੇਜਣੇ ਨੇ, ਗੱਡੀਆਂ ਕਿੱਥੋਂ ਭੇਜਣੀਆਂ, ਇਹ ਸਾਰਾ ਨੈਟਵਰਕ ਜਿਹੜਾ ਕਹਿ ਲਓ ਉਹ ਸਾਰਾ Anmol ਬਿਸ਼ਨੋਈ ਚਲਾਉਂਦਾ ਸੀ। ਉਸ ਤੋਂ ਬਾਅਦ ਵਿਦੇਸ਼ਾਂ ਦੇ ਵਿੱਚ ਬੈਠ ਕੇ ਫਿਰੌਤੀ ਦੀਆਂ ਕਾਲਸ ਕਰਵਾਉਣੀਆਂ, ਪੰਜਾਬ ਦੇ ਵਿੱਚ ਬਹੁਤ ਸਾਰੇ ਲੋਕਾਂ ਨੂੰ ਫਿਰੌਤੀ ਦੀਆਂ ਕਾਲਸ ਆਈਆਂ, ਜਿਸ ਦੇ ਪਿੱਛੇ Anmol ਬਿਸ਼ਨੋਈ ਦਾ ਹੱਥ ਸੀ। ਤੇ ਹੁਣ ਤੱਕ ਜਿਹੜਾ ਨੈਸ਼ਨਲ ਲੈਵਲ ਦੇ ਉੱਤੇ Anmol ਬਿਸ਼ਨੋਈ ਦੇ ਉੱਤੇ ਜਿਹੜੀ FIR ਹੋਈ ਨਾ, ਉਹਦੇ ਵਿੱਚ gang terror, arms link, NIA ਦਾ ਕੇਸ RC 39/2022 ਦੀ ਜਾਂਚ ਦੇ ਵਿੱਚ ਜਿਹੜਾ ਹਥਿਆਰਾਂ ਦੇ ਨਾਲ ਤਸਕਰ ਤੇ ਜਿਹੜੇ ਬਾਹਰ ਅੱਤਵਾਦੀ ਬੈਠੇ ਨੇ ਉਹਨਾਂ ਦੇ ਨਾਲ ਜੋੜਿਆ ਗਿਆ ਸੀਗਾ Anmol ਬਿਸ਼ਨੋਈ ਨੂੰ, ਜਿਸ ਦੇ ਤਹਿਤ ਹੀ ਇਹ ਅੱਜ ਸਾਰੀ ਕਾਰਵਾਈ ਹੋਈ ਹੈ। ਤਾਂ ਇਹ ਸਾਰੇ ਕਾਂਡ Anmol ਬਿਸ਼ਨੋਈ ਵੱਲੋਂ ਕੀਤੇ ਗਏ ਸੀ ਤੇ ਜਿਸ ਦੇ ਬਾਰੇ NIA ਨੇ ਚਾਰਜ ਸ਼ੀਟ 'ਚ ਫਾਈਨਲ ਕਰਕੇ ਉਸ ਤੋਂ ਬਾਅਦ ਉਸ ਨੂੰ ਡਿਪੋਰਟ ਕਰਵਾਉਣ ਦੀ ਤੇ ਡਿਪੋਰਟ ਕਰਵਾ ਕੇ ਅਰੈਸਟ ਕਰਾਉਣ ਦੀ ਕਾਰਵਾਈ ਸ਼ੁਰੂ ਕੀਤੀ, ਜਿਸ ਨੂੰ ਵੀ ਤਕਰੀਬਨ ਤੁਸੀਂ ਕਹਿ ਲਓ 2023 ਦੇ ਵਿੱਚ ਚਾਰਜ ਸ਼ੀਟ ਫਾਈਲ ਕੀਤੀ ਸੀ ਤੇ ਅੱਜ 2025 ਖਤਮ ਹੋਣ ਤੇ ਆਇਆ, 2 ਸਾਲ ਲੱਗ ਗਏ Anmol ਬਿਸ਼ਨੋਈ ਨੂੰ ਅਮਰੀਕਾ ਤੋਂ ਡਿਪੋਰਟ ਕਰਵਾ ਕੇ ਲਿਆਉਣ ਨੂੰ। ਤੇ ਲਗਾਤਾਰ ਹੁਣ ਇਹ ਕਾਰਵਾਈਆਂ ਚੱਲ ਰਹੀਆਂ ਨੇ ਤੇ ਹੁਣ ਸਿੱਧੂ ਮੂਸੇਵਾਲਾ ਕਤਲਕਾਂਡ ਦੇ ਵਿੱਚ ਵੀ ਕੁਝ ਨਵੇਂ ਮੋੜ ਸਾਹਮਣੇ ਆ ਸਕਦੇ ਨੇ ਕਿ ਪਰਿਵਾਰ ਨੂੰ ਕੋਈ ਹੋਰ ਕਹਿ ਲਓ ਕਿ ਸਾਹਮਣੇ ਮਾਸਟਰਮਾਈਂਡਸ ਦਾ ਪਤਾ ਲੱਗ ਸਕਦਾ ਹੈ, ਕਿਉਂਕਿ ਪਰਿਵਾਰ ਸਿੱਧੂ ਮੂਸੇਵਾਲੇ ਦਾ ਇਹੀ ਕਹਿੰਦਾ ਆ ਰਿਹਾ ਹੈ ਕਿ ਇਹ ਤਾਂ ਸਿਰਫ ਕਰਨ ਵਾਲੇ ਨੇ, ਇਹਨਾਂ ਦੇ ਪਿੱਛੇ ਕਰਵਾਉਣ ਵਾਲਾ ਕੋਈ ਹੋਰ ਹੈ, ਜਿਸ ਦੇ ਬਾਰੇ ਸਰਕਾਰ ਨੂੰ ਪਤਾ ਲਗਾਉਣਾ ਚਾਹੀਦਾ ਹੈ। ਖੈਰ, ਹੁਣ Anmol ਬਿਸ਼ਨੋਈ ਨੂੰ ਜਲਦ ਕਦੋਂ ਪੰਜਾਬ ਦੀ ਅਦਾਲਤ ਦੇ ਵਿੱਚ ਪੇਸ਼ ਕੀਤਾ ਜਾਵੇਗਾ, ਉਸ ਦੀ ਉਡੀਕ ਰਹੇਗੀ ਤੇ ਸਿੱਧੂ ਮੂਸੇਵਾਲਾ ਕਤਲकांਡ ਦੇ ਵਿੱਚ ਉਹ ਖੁਦ ਕੀ ਆਪਣੇ ਅਦਾਲਤ ਦੇ ਵਿੱਚ ਬਿਆਨ ਦਿੰਦਾ ਹੈ, ਉਹ ਜ਼ਰੂਰ ਸੁਣਨ ਵਾਲੇ ਹੋਣਗੇ ਕਿ ਆਖਿਰਕਾਰ ਸਿੱਧੂ ਮੂਸੇਵਾਲੇ ਦੇ ਕਤਲ ਪਿੱਛੇ ਅਸਲੀ ਵਜ੍ਹਾ ਕੀ ਸੀ। ਖੈਰ, ਤੁਹਾਡਾ ਕੀ ਕੁਝ ਕਹਿਣਾ ਹੈ ਇਸ ਸਾਰੀ ਖਬਰ ਤੇ, ਤੁਸੀਂ ਵੀ ਕਮੈਂਟ ਕਰਕੇ ਜ਼ਰੂਰ ਦੱਸੋ।